ਦੇਖੋ, ਜਿਹੜੇ ਅਸੀਂ ਮੁੱਦੇ ਚੁੱਕਦੇ ਆ ਰਾਜਿਆ ਸਭਾ 'ਚ, ਪਾਰਲੀਮੈਂਟ 'ਚ, ਉਹ ਲੋਕ ਕੁਝ ਸਿਰਫ ਲੋਕਲ ਹੁੰਦਾ, ਕੁਝ ਨੇਸ਼ਨ ਵਾਈਡ ਹੁੰਦਾ, ਪਰ ਹਰ ਮੁੱਦੇ ਦੀ ਜਿਹੜੀ ਅਸੀਂ ਬੋਲਦੇ ਹੈਗੇ ਆ, ਜੋ ਉੱਥੇ ਪਹੁੰਚਦੀ ਹੈ, ਮੰਤਰੀਆਂ ਤੱਕ ਪਹੁੰਚਦੀ, ਪ੍ਰਧਾਨ ਮੰਤਰੀ ਤੱਕ ਪਹੁੰਚਦੀ। ਔਰ ਕਈ ਮੇਰੇ ਤਾਂ ਦੇਖੋ ਕਈ ਕੰਮ ਹੋਏ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਸੂਬੇ 'ਚ ਨਿਵੇਸ਼ ਲਿਆਉਣ ਦੀਆਂ ਕੋਸ਼ਿਸ਼ਾਂ ਨੂੰ ਬੂਰ ਪੈ ਰਿਹਾ ਹੈ। ਨਿਵੇਸ਼ਕ ਵੱਡੇ ਪੱਧਰ ਤੇ ਸੂਬੇ 'ਚ ਨਿਵੇਸ਼ ਕਰਨ 'ਚ ਰੁਚੀ ਦਿਖਾ ਰਹੇ ਹਨ, ਜਿਸ ਕਰਕੇ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਸਤੇ ਵੀ ਖੁੱਲ੍ਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੂਬੇ 'ਚ ਇੰਡਸਟਰੀ ਤੇ ਨਿਵੇਸ਼ਕਾਂ ਨੂੰ ਖਿੱਚਣ ਲਈ ਵੱਡੇ ਉਦਮ ਕੀਤੇ ਜਾ ਰਹੇ ਨੇ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਇਨਵੈਸਟ ਪੰਜਾਬ ਰਾਹੀਂ ਸੂਬੇ 'ਚ ਹੁਣ ਤੱਕ 70,000 ਕਰੋੜ ਰੁਪਏ ਤੋਂ ਵੱਧ ਦਾ ਨਿਵੇਸ਼ ਹੋ ਚੁੱਕਿਆ ਹੈ। ਸੂਬੇ ਵਿੱਚ ਨਿਵੇਸ਼ਕਾਂ ਦੀ ਭਲਾਈ ਲਈ ਸਿੰਗਲ ਵਿੰਡੋ ਸਿਸਟਮ ਵਾਲੀ ਉਦਯੋਗਿਕ ਪੱਖੀ ਨੀਤੀ ਵੀ ਤਿਆਰ ਕੀਤੀ ਗਈ ਹੈ। ਪੰਜਾਬ ਸਰਕਾਰ ਦੀਆਂ ਅਜਿਹੀਆਂ ਨੀਤੀਆਂ ਕਾਰਨ ਹੀ ਨਿਵੇਸ਼ਕ ਸੂਬੇ 'ਚ ਵਾਪਸ ਆ ਰਹੇ ਹਨ, ਜਿਸ ਨਾਲ ਪੰਜਾਬ 'ਚ ਨਾ ਸਿਰਫ ਕਾਰੋਬਾਰ ਸਥਾਪਿਤ ਹੋ ਰਹੇ ਹਨ, ਸਗੋਂ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਹਨ।
ਮੈਂ ਕਿਹਾ ਸੀਗਾ ਕਿ ਬਾਹਰਲੇ ਮੁਲਕਾਂ ਦੀਆਂ ਕੰਪਨੀਆਂ ਇੱਥੇ ਆਉਣਗੀਆਂ, ਉਦੋਂ ਸ਼ਾਇਦ ਕੁਝ ਬੰਦੇ ਮਜ਼ਾਕ ਸਮਝਦੇ ਸੀ। ਮੈਨੂੰ ਹੁਣੇ ਮੈਸੇਜ ਆਇਆ, ਗੁਰਲਾਲ ਨੇ ਪੜ੍ਹਾਇਆ, ਉਹ ਕਹਿੰਦਾ ਕਿ ਮਾਨ ਸਾਹਿਬ ਧੰਨਵਾਦ, ਮਾਰੇ ਇਲਾਕੇ ਮੈਂ ਗੋਰੇ ਆ ਗਏ। ਇਨਵੈਸਟ ਪੰਜਾਬ ਦੀ ਉੱਥੇ ਅਸੀਂ ਜਾ ਕੇ ਗੱਲ ਕਹੀ ਕਿ ਤੁਸੀਂ ਪੰਜਾਬ ਇੱਕ ਵਾਰੀ ਆ ਕੇ ਦੇਖ ਲਓ, ਮੈਨੂੰ ਇੰਨਾ ਪਤਾ ਹੈ ਇੱਕ ਵਾਰੀ ਤੁਸੀਂ ਆ ਕੇ ਦੇਖ ਲਓਗੇ ਤੁਹਾਡਾ ਜਾਣ ਨੂੰ ਜੀ ਨਹੀਂ ਕਰੂਗਾ। ਔਰ ਇਹ ਧਰਤੀ ਇਦਾਂ ਦੀ ਬਰਕਤ ਵਾਲੀ ਹੈ, ਜਿਹੜਾ ਇੱਥੇ ਆ ਗਿਆ, ਜਿਹਨੇ ਇੱਟ ਲਾ ਲਈ ਇੱਥੇ, ਉਹ ਘਾਟਾ ਨਹੀਂ ਖਾਂਦਾ ਵਾ।
ਲੁਧਿਆਣੇ 'ਚ ਤੁਹਾਨੂੰ ਹੁਣ ਮੈਂ ਐਗਜ਼ਾਮਪਲ ਦਿੰਦਾ, ਅੱਜ ਤੱਕ NHAI ਨੇ ਕਦੀ ਸਾਈਕਲ Track ਨਹੀਂ ਬਣਾਇਆ, ਉਹ ਗੱਡੀਆਂ ਚੱਲਣ ਲਈ ਬਣਾਉਂਦੇ।
ਸਨਮਾਨ ਕਰ ਕੀਤਾ ਜਾ ਸਕਦਾ ਜੀ। Thank you very much. ਜਿਨ੍ਹਾਂ ਵੱਲੋਂ ਸਨਮਾਨ ਕੀਤਾ ਗਿਆ ਮਾਨਯੋਗ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ।
21 ਕਿਲੋਮੀਟਰ ਦਾ ਸਾਈਕਲ ਟਰੈਕ, 700 ਪਾਰਕਿੰਗ ਸਲੋਟ। ਉਹ ਕਹਿੰਦੇ ਕਾਰਪੋਰੇਸ਼ਨ ਦਾ ਕੰਮ ਹੈ, ਮੈਂ ਕਿਹਾ ਤੁਸੀਂ ਬਣਾ ਦਿਓ ਕਿਉਂਕਿ ਸੜਕ ਤੁਹਾਡੇ ਕੋਲ, ਉਹ ਉਹਨਾਂ ਨੇ ਬਣਾਤਾ।
ਚਰਨਜੀਤ ਚੰਨੀ ਜੀ, ਰਵੀ ਥਾਪਰ ਸਾਹਿਬ, ਗੁਰਵੀਰ ਗੋਲੇ ਬਾਜਵਾ,
ਸੋ ਐਸੀ ਗੱਲ ਨਹੀਂ, ਮਤਲਬ ਕਿ ਜੇ ਤੁਸੀਂ ਰਾਈਟ ਇੰਟੈਂਸ਼ਨ ਨਾਲ ਜਾਓ, ਕੋਈ ਪੁਆਇੰਟ ਉੱਥੇ ਲੈ ਕੇ ਜਾਓ ਤਾਂ ਸੁਣਵਾਈ ਤੁਹਾਡੀ ਹੁੰਦੀ ਔਰ ਸਭ ਕੁਝ।
ਤੇਜਿੰਦਰ ਸਿੰਘ ਰਾਜਾ ਜੀ, ਗੁਰਵਿੰਦਰ ਮੱਕੜ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਰਾਜਨਾਥ ਨਾਲ ਵੀ ਮੁਲਾਕਾਤ ਹੋਈ ਹੈ, ਕੁਝ ਪ੍ਰੋਜੈਕਟ ਅਟਕੇ
ਸਮੁੱਚੀ ਸਿਹਤ
ਹਾਂ,
ਹੋਏ
ਵਿਭਾਗ ਦੀ ਜਿੰਨੀ
ਉਹ
ਨੇ।
ਵੀ ਟੀਮ, ਸਾਡੇ ਰਿਸਪੈਕਟਡ ਆਦਰਨੀय ਸਵਾਸਥ ਮੰਤਰੀ ਪੰਜਾਬ ਬਲਬੀਰ ਸਿੰਘ ਸੈਣੀ ਜੀ ਦੇ ਨਾਲ ਸਾਰੀ ਟੀਮ, ਆਮ ਆਦਮੀ ਪਾਰਟੀ ਦੀ, ਚੌਧਰੀ ਮਦਨ ਲਾਲ ਬੱਗਾ ਜੀ ਦੀ ਹਲਕਾ ਨਾਰਥ
ਦੇਖੋ, ਹਲਵਾਰਾ Airport ਸਾਡੇ ਵੱਲੋਂ ਪੂਰਾ ਹੈ। ਹੁਣ ਇੰਡੀਅਨ ਏਅਰ ਫੋਰਸ ਉਹ ਰੀਲੇ ਕਰ ਰਹੀ ਹੈ ਜਿਹੜੀ ਉਹਦੀ ਸਟ੍ਰਿਪ ਹੈਗਾ, ਉਹ ਜਦੋਂ ਰੀਲੇ ਹੋ ਗਿਆ, ਮੈਂ ਇਹੀ ਰਿਕੁਐਸਟ ਕਰਨ ਗਿਆ ਸੀ ਕਿ ਕੰਮ ਚੱਲ ਰਿਹਾ, ਥੋੜਾ ਜਲਦੀ ਕਰਵਾ ਦਿਓ।
ਕਦੋਂ ਤੱਕ?
ਉਹਨਾਂ ਨੇ ਅਸ਼ੋਰੈਂਸ ਕੀਤੀ ਹੈ ਕਿ ਜਲਦੀ ਤੋਂ ਜਲਦੀ।
ਸਾਰੀ ਟੀਮ ਦਾ, ਮੰਤਰੀ ਜੀ ਦਾ ਔਰ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ ਦਾ, ਗੁਰਪ੍ਰੀਤ ਬਿੱਲਾ ਜੀ, ਬਿੱਲਾ ਜੀ ਉੱਪਰ
ਮੈਨੂੰ ਲੱਗਦਾ ਜਨਵਰੀ ਵਿੱਚ ਚੰਗੀ ਖਬਰ ਤੁਹਾਨੂੰ ਮਿਲੇਗੀ।
ਇੱਕ ਨਾਮ ਨੂੰ ਲੈ ਕੇ ਸ਼ਹੀਦ ਕਰਤਾਰ ਸਿੰਘ ਸਰਾਭਾ।
ਜਾਓ। ਗੁਰਪ੍ਰੀਤ ਬਿੱਲਾ ਹੀ ਚੱਲ।
ਉਹ ਕੋਈ ਗੱਲ ਨਹੀਂ, Airport ਚੱਲੇ। ਇਹ ਨਾਮ ਦਾ ਕੀ ਹੁੰਦਾ, ਨਾਮ ਤੁਸੀਂ ਉੱਥੇ ਭੇਜਦੇ ਹੋ, ਫਿਰ ਅੱਗੇ ਕੈਬਨਿਟ 'ਚ ਜਾਂਦੀ, ਜਿਹੜੀ ਇੰਡੀਆ ਦੀ ਕੈਬਨਿਟ। ਉਹ ਕੋਈ ਵੀ Airport ਦਾ ਨੰਬਰ
ਚੰਨੀ ਜੀ, ਚਰਨਜੀਤ ਚੰਨੀ ਜੀ, ਥੋੜੇ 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 ਬਾਕੀ ਉੱਤਰ ਲੈਣ ਦਿਓ ਥੋੜੇ ਜਿਹੇ ਪਹਿਲਾਂ।
ਨਾਮ, ਕੋਈ ਵੀ ਏਅਰਪੋਰਟ ਦਾ ਨਾਮ ਬਗੈਰ ਉਸ
ਥੋੜੇ ਜਿਹੇ ਉਤਰ ਲੈਂਦੇ।
ਪਲੀਜ਼ ਜਿਨ੍ਹਾਂ ਵੱਲੋਂ ਸਨਮਾਨ ਕੀਤਾ ਗਿਆ ਹੈ, ਪਲੀਜ਼ ਉਹ ਆਪਣੀ ਜਗ੍ਹਾ ਲੈਣਗੇ।
ਕੈਬਨਿਟ ਅਪਰੂਵਲ ਤੋਂ ਨਹੀਂ ਹੁੰਦਾ। ਜੇ ਤੁਸੀਂ ਮੋਹਾਲੀ ਵੀ ਦੇਖਿਆ ਹੋਣਾ, ਪਹਿਲਾਂ ਇਕੱਲਾ ਮੋਹਾਲੀ Airport ਸੀ, ਫਿਰ ਥੋੜੀ ਦੇਰ ਬਾਅਦ ਸ਼ਹੀਦ ਭਗਤ ਸਿੰਘ ਦੇ ਨਾਮ ਹੋ ਗਿਆ।
ਅਗਲੇ ਜਿਨ੍ਹਾਂ ਨੇ ਆਉਣਾ ਉਹ ਸਟੇਜ ਤੇ ਉਹੀ ਸਨਮਾਨ ਦੇਣ ਵਾਸਤੇ ਜਿਨ੍ਹਾਂ ਨੇ ਆਉਣਾ ਉਹੀ ਆਉਣਗੇ ਪਲੀਜ਼।
ਸੋ ਹੋ ਜਾਏਗਾ ਉਹ ਵੀ ਜਿਹੜਾ ਨਾਮ ਹੈ।
ਇੱਕ ਨੈਸ਼ਨਲ ਹਾਈਵੇ ਪ੍ਰੋਜੈਕਟਾਂ ਨੂੰ ਲੈ ਕੇ ਲਗਾਤਾਰ ਤੁਹਾਡੇ ਵੱਲੋਂ ਉਪਰਾਲੇ ਕੀਤੇ ਗਏ ਸੀ, ਮੀਟਿੰਗਾਂ ਜਿਹੜੀਆਂ ਕਰਵਾਈਆਂ।
ਸਰ, ਕੁਝ ਪ੍ਰੋਜੈਕਟ ਜਿਹੜੇ ਕੁਝ ਉਹਦੇ ਨਾਲ ਉਹਦੇ ਬਾਰੇ ਵੀ ਗੱਲਬਾਤ ਹੋਈ ਹੈ।
ਸਾਰੇ ਚੱਲ ਪਏ ਜੀ। ਲੁਧਿਆਣਾ ਰੋਪੜ ਪੈਕੇਜ 1 100% ਜ਼ਮੀਨ ਮਿਲ ਗਈ। ਉਹ ਉੱਥੇ ਕੰਟਰੈਕਟਰ ਜਿਹੜਾ ਸੀ ਉਹਦੇ ਨਾਲ ਫੈਸਲਾ ਹੋ ਰਿਹਾ, ਕਿਉਂਕਿ ਪੁਰਾਣਾ ਕੰਟਰੈਕਟ ਸੀ, ਉਹ ਚੱਲ ਪਏਗਾ। ਇਧਰੋਂ ਲੁਧਿਆਣਾ ਚੰਡੀਗੜ੍ਹ ਜਿਹੜਾ ਹਾਈਵੇ ਹੈ, ਉੱਥੇ ਦੋ ਕੁ ਜਗ੍ਹਾ ਬੋਟਲਨੈਕ ਸੀ, ਉਹ ਹੋ ਗਏ।
ਨੀਰਜ ਹੁਜਾ ਗੁਪਤਾ ਜੀ ਸਾਡੇ
ਤੇ ਆ ਜਿਹੜਾ ਸਦਰਨ ਬਾਈਪਾਸ ਹੈ, ਉਹ ਵੀ ਬਣ ਰਿਹਾ।
ਕੁਲਵੀਰ ਸਿੰਘ ਸੈਣੀ ਜੀ ਦੇ ਨਾਲ, ਮੰਤਰੀ ਸਾਹਿਬਾ ਦੇ ਨਾਲ,
ਉਹ ਸਦਰਨ ਬਾਈਪਾਸ ਤੇ ਮਤਲਬ ਕਿ ਦੁਬਾਰਾ ਟੈਂਡਰਿੰਗ ਹੋ ਰਹੀ ਹੈ ਔਰ 90% ਉਹਦੀ ਪੋਜੈਸ਼ਨ ਮਿਲ ਚੁੱਕੀ।
ਭਾਨੂ ਪ੍ਰਤਾਪ, ਸਨੀ ਮਹਿਰਾ,
ਤੋਂ 90% ਤੋਂ ਬਾਅਦ ਜੇ ਉਹ 10% ਡਬਲ ਕਿਤਾ ਮਿਲ ਜੂ, ਜੇ ਨਾ ਵੀ ਮਿਲੀ ਸਟੇਟ ਹਾਈਵੇ ਦੇ ਨਾਲ ਕਨੈਕਟ ਕਰ ਦਾਂਗੇ।
ਗੁਰਵੀਰ ਗੋਲੂ ਬਾਜਵਾ ਜੀ ਅੱਗੇ
ਕਾਫੀ ਟਾਈਮ ਤੋਂ ਲਟਕੇ ਹੋਏ ਸੀ ਸਾਰੇ
ਹਾਂ, ਉਹ
ਹੋਵੋ,
ਪ੍ਰੋਜੈਕਟ ਸਰ।
ਸਾਰੇ ਪ੍ਰੋਜੈਕਟ ਚੱਲ ਰਹੇ।
Thank you sir.
Baljinder Singh Sandhu, Narinder Pratap,
ਤੇ ਜਿਹੜਾ ਦਿੱਲੀ ਕਟਰਾ ਵੀ ਜਿਹੜੀ ਜਗ੍ਹਾ ਨਹੀਂ ਸੀਗੀ ਮਿਲੀ, ਉਹ ਵੀ ਮਿਲ ਗਈ ਹੈ। ਸੋ ਹੁਣ ਸਾਰੇ ਪ੍ਰੋਜੈਕਟ ਲਾਈਨ ਤੇ ਹੈ।
ਸਰ, ਇੱਕ ਬੁੱਢੇ ਦਰਿਆ ਨੂੰ ਲੈ ਕੇ ਕੋਈ
ਕੋਈ ਗੱਲਬਾਤ ਹੋਈ ਹੈ ਇਸ ਸੰਬੰਧੀ?
ਬੁੱਢੇ ਦਰਿਆ ਦਾ ਇੰਨਾ ਕੁਝ ਕਿਹਾ ਗਿਆ, ਚੱਲ ਰਿਹਾ, ਹਰ ਬੰਦੇ ਦੀ ਕੋਸ਼ਿਸ਼ ਹੈ।
ਐਡਵੋਕੇਟ ਗੌਰਵ ਬੱਗਾ ਜੀ ਵੱਲੋਂ, ਅਮਨ ਬੱਗਾ ਜੀ ਵੱਲੋਂ, ਵਿਕਾਸ ਪੁਰਸ਼ ਬਾਬੂ ਚੌਧਰੀ ਮਦਨ ਲਾਲ ਬੱਗਾ ਜੀ ਦੇ ਵੱਲੋਂ ਫਿਰ ਇੱਕ ਵਾਰ ਨਿਤਿਨ ਕਾਂਗੜੀ ਜੀ ਸਾਡੇ ਸਾਰੇ ਵੱਲੋਂ ਮੈਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ।
ਕੋਈ ਇਹ ਨਹੀਂ ਪਤਾ ਲੱਗ ਰਿਹਾ ਕਿਹਦਾ ਨੁਕਸ ਹੈ, ਕੀ ਨਹੀਂ ਹੈ। ਅੱਗੇ ਨਾਲੋਂ ਪਾਣੀ ਥੋੜਾ ਜਿਹਾ ਇੰਪਰੂਵ ਹੋਇਆ, ਜੋ ਸਾਡੇ ਬਾਬਾ ਸੀਚੇਵਾਲ ਜੀ ਨੇ ਵੀ ਕਿਹਾ, ਪਰ ਬਹੁਤ ਇੰਪਰੂਵਮੈਂਟ ਦੀ ਲੋੜ ਹੈ ਔਰ ਹੋ ਰਿਹਾ ਕੰਮ ਕਰਾਂ।